ਹਲਕਾ dasuya ਦੇ ਪੁਲਿਸ ਥਾਣਾ hajipur ਦੇ ਅਧੀਨ ਪੈਂਦੇ ਪਿੰਡ ਸਿਪਰੀਆਂ ਨੇੜੇ ਇੱਕ 17 ਸਾਲਾ ਨੌਜਵਾਨ ਦੀ Kandi naher ਵਿੱਚ ਡੁੱਬਣ ਕਾਰਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਰੋਹਿਤ ਰਾਣਾ ਪੁੱਤਰ ਗੰਧਰਵ ਸਿੰਘ ਪਿੰਡ ਬੜਲਾ, ਜੋ ਕਿ ਆਪਣੇ ਦੋਸਤਾਂ ਨਾਲ ਹੋਲੀ ਖੇਲਦੇ ਹੋਏ Kandi naher ਵਿੱਚ ਨਹਾਉਣ ਲੱਗਾ ਤਾਂ ਰੋਹਿਤ ਰਾਣਾ ਦੀ ਨਹਾਉਂਦੇ ਸਮੇਂ ਲੱਤ ਫਸ ਗਈ। ਦੋਸਤਾਂ ਮੁਤਾਬਿਕ ਉਸ ਨੂੰ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਜਿਸ ਨੂੰ ਬਾਹਰ ਕੱਢਣ 'ਚ ਕਾਫੀ ਸਮਾਂ ਲੱਗ ਗਿਆ। ਜਦੋਂ ਤੱਕ ਨੌਜਵਾਨ ਨੂੰ ਹਸਪੀਟਲ ਲੈ ਕੇ ਪਹੁੰਚੇ ਤਾਂ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਮੌਕੇ ਤੇ ਪਹੁੰਚੇ SHO hajipur Pankaj Kumar ਨੇ ਦੱਸਿਆ ਕਿ ਸੂਚਨਾ ਮਿਲਣ ਤੇ hajipur ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂ, ਡਾਕਟਰ ਅਭਿਨਵ ਸ਼ਰਮਾ, ਇੱਥੇ ਮੈਂ ਐਮਰਜੈਂਸੀ ਡਿਊਟੀ CHC hajipur ਤੇ ਪ੍ਰੈਜ਼ੈਂਟ ਸੀਗਾ। ਪੇਸ਼ੈਂਟ ਦਾ ਨਾਮ ਸੀਗਾ ਰੋਹਿਤ ਰਾਣਾ, ਠੀਕ ਹੈ, 17 ਸਾਲ ਇਹਦੀ ਉਮਰ ਦੱਸੀ ਗਈ ਹੈ। ਇਹ ਮੁੰਡੇ ਹੋਲੀ ਖੇਲ ਰਹੇ ਸੀਗੇ ਤੇ ਉਸ ਤੋਂ ਬਾਅਦ ਇਹ ਨਹਿਰ 'ਚ ਨਹਾਉਣ ਚੱਲ ਗਏ ਤੇ ਜਿਹੜੇ ਇਹਦੇ ਦੋਸਤ ਨੂੰ ਲੈ ਕੇ ਆਏ ਸੀ, ਉਹਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਇਹ ਨਹਿਰ 'ਚ ਡੁੱਬਣ ਕਰਕੇ ਇਹਦੀ ਲੱਤ ਫਸ ਗਈ ਸੀ ਕਿਤੇ ਨਹਿਰ 'ਚ ਨਾ, ਤੇ ਉਹਦੇ ਕਰਕੇ ਇਹਨੇ ਕਾਫੀ ਸੰਘਰਸ਼ ਕੀਤਾ, ਪਰ ਇਹਨੂੰ ਕੱਢਣ 'ਚ ਕਾਫੀ ਟਾਈਮ ਲੱਗ ਗਿਆ। ਤੇ ਜਿਸ ਟਾਈਮ ਇਹ ਹਸਪੀਟਲ ਤੱਕ ਲੈ ਕੇ ਆਏ ਸੀ ਮੁੰਡੇ ਨੂੰ, ਉਦੋਂ ਤੱਕ ਤਾਂ ਮੁੰਡੇ ਦੀ ਡੈਥ ਹੋ ਚੁੱਕੀ ਸੀਗੀ। ਤੇ ਜਿੱਦਾਂ ਹੀ ਇਹਨੂੰ ਲਿਆਇਆ ਸੀ, CPR ਕੀਤਾ ਤੇ ਨਾਲ ਹੀ ECG ਵਗੈਰਾ ਕਰਾਈ ਸੀਗੀ ਤੇ ECG 'ਚ ਵੀ ਇਹਦੇ ਇਹੀ ਪੁਸ਼ਟੀ ਹੋਈ ਕਿ ਹੈ ਨਹੀਂ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਇਨਫੋਰਮ ਕਰਤੀ ਹੈ ਤੇ ਇਹਨਾਂ ਦੇ ਘਰਦਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਦੇਖੋ ਕੀ ਕਾਰਵਾਈ ਬਣਦੀ ਹੈ, ਉਹਦੇ ਹਿਸਾਬ ਨਾਲ ਕਰਨਗੇ।
ਜਿਹੜੀ ਡੈੱਡ ਬੋਡੀ ਮਿਲੀ, ਕੀ ਮਾਮਲਾ ਕੀ ਹੈ?
ਇਹ ਜੀ ਇੱਕ ਡਾਕਟਰੀ ਚਿੱਟ ਆਈ ਸੀ ਥਾਣਾ hajipur ਵਿਖੇ ਵੀ ਇੱਕ ਲੜਕੇ ਦੀ ਨਹਿਰ 'ਚ ਡੁੱਬਣ ਕਰਕੇ ਮੌਤ ਹੋਈ ਹੈ। ਇਹ ਲੜਕੇ ਦਾ ਨਾਮ Rohit Kumar son of Rohit Rana son of Gandharv Singh, ਵਾਸੀ ਬਟਲਾ, PS dasuya। ਇਸ ਦੇ ਹੁਣ ਆਏ ਆ ਹਸਪੀਟਲ, ਬਾਕੀ ਅਗਲੀ ਕਾਰਵਾਈ ਇਹਨਾਂ ਦੇ ਵਾਰਸ ਆਉਂਦੇ ਨੇ, ਮੌਕੇ ਤੇ ਵਾਰਸਾਂ ਨੂੰ ਪੁੱਛ ਕੇ ਜੋ ਜਿੱਦਾਂ ਵੀ ਕਹਿਣਗੇ ਉਸ ਅਗਲੀ ਕਾਰਵਾਈ ਕਰਾਂਗੇ।
ਠੀਕ ਹੈ।
ਹਲਕਾ dasuya ਦੇ ਪੁਲਿਸ ਥਾਣਾ hajipur ਦੇ ਅਧੀਨ ਪੈਂਦੇ ਪਿੰਡ ਸਿਪਰੀਆਂ ਨੇੜੇ ਇੱਕ 17 ਸਾਲਾ ਨੌਜਵਾਨ ਦੀ Kandi naher ਵਿੱਚ ਡੁੱਬਣ ਕਾਰਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਰੋਹਿਤ ਰਾਣਾ ਪੁੱਤਰ ਗੰਧਰਵ ਸਿੰਘ ਪਿੰਡ ਬੜਲਾ, ਜੋ ਕਿ ਆਪਣੇ ਦੋਸਤਾਂ ਨਾਲ ਹੋਲੀ ਖੇਲਦੇ ਹੋਏ Kandi naher ਵਿੱਚ ਨਹਾਉਣ ਲੱਗਾ ਤਾਂ ਰੋਹਿਤ ਰਾਣਾ ਦੀ ਨਹਾਉਂਦੇ ਸਮੇਂ ਲੱਤ ਫਸ ਗਈ। ਦੋਸਤਾਂ ਮੁਤਾਬਿਕ ਉਸ ਨੂੰ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਜਿਸ ਨੂੰ ਬਾਹਰ ਕੱਢਣ 'ਚ ਕਾਫੀ ਸਮਾਂ ਲੱਗ ਗਿਆ। ਜਦੋਂ ਤੱਕ ਨੌਜਵਾਨ ਨੂੰ ਹਸਪੀਟਲ ਲੈ ਕੇ ਪਹੁੰਚੇ ਤਾਂ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਮੌਕੇ ਤੇ ਪਹੁੰਚੇ SHO hajipur Pankaj Kumar ਨੇ ਦੱਸਿਆ ਕਿ ਸੂਚਨਾ ਮਿਲਣ ਤੇ hajipur ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂ, ਡਾਕਟਰ ਅਭਿਨਵ ਸ਼ਰਮਾ, ਇੱਥੇ ਮੈਂ ਐਮਰਜੈਂਸੀ ਡਿਊਟੀ CHC Hajipur ਤੇ ਪ੍ਰੈਜ਼ੈਂਟ ਸੀਗਾ। ਪੇਸ਼ੈਂਟ ਦਾ ਨਾਮ ਸੀਗਾ ਰੋਹਿਤ ਰਾਣਾ, ਠੀਕ ਹੈ, 17 ਸਾਲ ਇਹਦੀ ਉਮਰ ਦੱਸੀ ਗਈ ਹੈ। ਇਹ ਮੁੰਡੇ ਹੋਲੀ ਖੇਲ ਰਹੇ ਸੀਗੇ ਤੇ ਉਸ ਤੋਂ ਬਾਅਦ ਇਹ ਨਹਿਰ 'ਚ ਨਹਾਉਣ ਚੱਲ ਗਏ ਤੇ ਜਿਹੜੇ ਇਹਦੇ ਦੋਸਤ ਨੂੰ ਲੈ ਕੇ ਆਏ ਸੀ, ਉਹਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਇਹ ਨਹਿਰ 'ਚ ਡੁੱਬਣ ਕਰਕੇ ਇਹਦੀ ਲੱਤ ਫਸ ਗਈ ਸੀ ਕਿਤੇ ਨਹਿਰ 'ਚ ਨਾ, ਤੇ ਉਹਦੇ ਕਰਕੇ ਇਹਨੇ ਕਾਫੀ ਸੰਘਰਸ਼ ਕੀਤਾ, ਪਰ ਇਹਨੂੰ ਕੱਢਣ 'ਚ ਕਾਫੀ ਟਾਈਮ ਲੱਗ ਗਿਆ। ਤੇ ਜਿਸ ਟਾਈਮ ਇਹ ਹਸਪੀਟਲ ਤੱਕ ਲੈ ਕੇ ਆਏ ਸੀ ਮੁੰਡੇ ਨੂੰ, ਉਦੋਂ ਤੱਕ ਤਾਂ ਮੁੰਡੇ ਦੀ ਡੈਥ ਹੋ ਚੁੱਕੀ ਸੀਗੀ। ਤੇ ਜਿੱਦਾਂ ਹੀ ਇਹਨੂੰ ਲਿਆਇਆ ਸੀ, CPR ਕੀਤਾ ਤੇ ਨਾਲ ਹੀ ECG ਵਗੈਰਾ ਕਰਾਈ ਸੀਗੀ ਤੇ ECG 'ਚ ਵੀ ਇਹਦੇ ਇਹੀ ਪੁਸ਼ਟੀ ਹੋਈ ਕਿ ਹੈ ਨਹੀਂ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਇਨਫੋਰਮ ਕਰਤੀ ਹੈ ਤੇ ਇਹਨਾਂ ਦੇ ਘਰਦਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਦੇਖੋ ਕੀ ਕਾਰਵਾਈ ਬਣਦੀ ਹੈ, ਉਹਦੇ ਹਿਸਾਬ ਨਾਲ ਕਰਨਗੇ।
ਜਿਹੜੀ ਡੈੱਡ ਬੋਡੀ ਮਿਲੀ, ਕੀ ਮਾਮਲਾ ਕੀ ਹੈ?
ਇਹ ਜੀ ਇੱਕ ਡਾਕਟਰੀ ਚਿੱਟ ਆਈ ਸੀ ਥਾਣਾ hajipur ਵਿਖੇ ਵੀ ਇੱਕ ਲੜਕੇ ਦੀ ਨਹਿਰ 'ਚ ਡੁੱਬਣ ਕਰਕੇ ਮੌਤ ਹੋਈ ਹੈ। ਇਹ ਲੜਕੇ ਦਾ ਨਾਮ Rohit Kumar son of Rohit Rana son of Gurdwara Singh, ਵਾਸੀ ਬਟਲਾ, PS dasuya. ਇਸ ਦੇ ਹੁਣ ਆਏ ਆ ਹਸਪੀਟਲ, ਬਾਕੀ ਅਗਲੀ ਕਾਰਵਾਈ ਇਹਨਾਂ ਦੇ ਵਾਰਸ ਆਉਂਦੇ ਨੇ ਮੌਕੇ ਤੇ, ਵਾਰਸਾਂ ਨੂੰ ਪੁੱਛ ਕੇ ਜੋ ਜਿੱਦਾਂ ਵੀ ਕਹਿਣਗੇ ਉਸ ਅਗਲੀ ਕਾਰਵਾਈ ਕਰਾਂਗੇ।
ਠੀਕ ਹੈ।